ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਗਾਂਹ ਨਾ, ਹੌਲੀ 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 ਹੌਲੀ। ਭਾਜੀ, ਆ ਸੀਟ ਤੇ ਬਿਠਾ ਲਓ ਭਾਜੀ, ਆਹ ਸੀਟ ਤੇ, ਆਹ ਸੀਟ ਤੇ ਬਿਠਾ ਲਓ ਭੈਣ ਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਿਨਾਮ। ਕਿੱਦਾਂ ਲੋਕਾਂ ਦਾ ਹਾਲਾਤ ਆ ਇੱਥੇ, ਬੜਾ ਮਾੜਾ ਵਿਚਾਰਾ। ਇਦਾਂ ਕੋਈ ਆ ਪ੍ਰੈਗਨੈਂਟ ਭੈਣ ਆ ਤੇ ਕਿੱਦਾਂ ਇੱਥੇ ਸਾਰਾ ਪਿੰਡ ਪਾਣੀ ਨਾਲ ਘਿਰਿਆ ਹੈ। ਸਾਡੇ ਤੱਕਰ ਪਹੁੰਚਾਇਆ, ਸਾਡੀ ਸੰਸਥਾ ਤੱਕਰ। ਤੇ ਤੁਹਾਡਾ ਫੋਨ ਵੀ ਆਇਆ ਸੀ ਭਾਈ ਮੈਨੂੰ?
ਹਾਂਜੀ ਹਾਂਜੀ ਹਾਂਜੀ,
ਤੁਸੀਂ ਅੱਛਾ, ਇਹਨਾਂ ਦਾ ਫੋਨ ਕੱਲ ਇੱਕ ਫੋਨ ਵੀ ਮੈਨੂੰ। ਚਲੋ ਆਜੋ ਭਾਜੀ, ਮਾੜਾ ਜਿਹਾ ਐਂ ਨੂੰ ਧੱਕੇ, ਤੁਸੀਂ ਵੀ ਆਣਾ ਨਾਲ।
ਮੈਂ ਕਰ ਦੇਣਾ ਭਾਈ। ਸਰ, ਤੁਸੀਂ ਬੈਠੋ। ਇਹ ਸਾਡੇ SHO ਸਾਹਿਬ ਨੇ ਕਲਾਨੌਰ ਤੋਂ, ਮਨਜੋਤ ਭਾਜੀ ਤੇ ਸਰਪੰਚ ਸਾਹਿਬ।
ਆ ਭਾਈ ਭੇਜ
ਕਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ? ਰੋਸੇ ਪਿੰਡ ਤੋਂ।
ਆ ਭਾਜੀ, ਭੇਜ, ਮੈਂ ਮਾੜਾ ਧੱਕਾ ਮਾਰਿਓ ਭਾਜੀ।
ਇਹ ਭੈਣ ਪ੍ਰੈਗਨੈਂਟ ਲੇਡੀ, ਨਾਲ ਛੋਟਾ ਬੱਚਾ। ਵਾਹਿਗੁਰੂ। ਧੱਕਾ ਮਾਰੋ, ਧੱਕਾ ਮਾਰੋ, ਧੱਕਾ ਮਾਰੋ, ਧੱਕਾ। ਭਾਜੀ, ਖੜ ਜਾਓ। ਵਾਹਿਗੁਰੂ, ਵਾਹਿਗੁਰੂ।
ਇਧਰ ਫੋਨ ਫੜਾਓ।
ਹਾਂ, ਪੀ ਲਓ, ਪੀ ਲਓ ਪਾਣੀ। ਲਾਈਵ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਓ ਭਾਈ ਇੱਕ ਹੋਰ।
ਹਾਲਾਤ ਤੁਸੀਂ ਸੰਗਤ ਜੀ ਦੇਖ ਰਹੇ ਆ। ਇਹ ਰੋਸਾ ਪਿੰਡ ਤੋਂ ਅਸੀਂ ਆਪਣੀ ਭੈਣ ਨੂੰ ਲੈ ਕੇ ਆਏ ਆ ਜਿਹੜੇ ਪ੍ਰੈਗਨੈਂਟ ਆ, ਤੇ ਨਹੀਂ, ਇੱਥੋਂ ਨਹੀਂ ਨਿਕਲਣਾ ਬਾਈ ਜੀ।
ਮਨਜੋਤ ਭਾਈ, ਮੈਂ ਕੱਢ ਲਾਂਗਾ ਇੱਥੋਂ, ਕੋਸ਼ਿਸ਼ ਕਰੋ ਇੱਧਰ ਨੂੰ।
ਹਾਲਾਤ ਸਾਰੇ ਹੀ ਪਿੰਡਾਂ ਦੇ ਐਦਾਂ ਹੀ ਹਾਲਾਤ ਬਣੇ ਪਏ ਆ। ਇੱਥੇ ਕਲਾਨੌਰ ਲਾਗੇ ਸਾਡੀਆਂ ਇਸ ਟਾਈਮ ਚਾਰ ਬੋਟਾਂ ਜਿਹੜੀਆਂ ਇੱਥੇ ਚੱਲ ਰਹੀਆਂ ਸੇਵਾਵਾਂ। ਨਹੀਂ ਭਾਜੀ, ਜਾਣਾ ਨਹੀਂ ਐਵੇਂ, ਮੁੜ ਕੇ ਤੰਗ ਹੋਗੇ, ਥੱਲੇ ਲੱਗ ਗਿਆ ਮੁੜ ਕੇ ਤੰਗ ਹੋ ਗਾਂਹ ਤੋਂ ਕਰਨ ਨਾਲ। SHO ਸਾਹਿਬ ਸਾਡੇ ਤੇ ਕਲਾਨੌਰ ਤੋਂ ਅੰਮ੍ਰਿਤਪਾਲ ਸਿੰਘ, ਇਹ ਵੀ ਸੇਵਾਵਾਂ ਨਿਭਾ ਰਹੇ ਸਾਡੇ ਨਾਲ ਹੀ ਆ ਲੱਗੇ ਹੋਏ। ਤੇ ਇਹ ਰੋਸਾ ਪਿੰਡ ਤੋਂ ਭਾਜੀ ਲੈ ਕੇ ਆਏ? ਰੋਸਾ ਕੀ, ਠੀਕ ਹੈ, ਠੀਕ ਹੈ, ਬਿਲਕੁਲ ਬਾਰਡਰ ਲਾਸਟ ਪਿੰਡ ਹੈ ਜੀ, ਲਾਸਟ ਪਿੰਡ ਹੈ। ਤੇ ਭਾਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਇਦਾਂ ਕੋਈ ਕੋਈ ਅਫਸਰ ਹੁੰਦਾ ਜਿਹੜਾ ਸਾਡੇ ਨਾਲ ਫਰੰਟ ਲਾਈਨ ਦੇ ਉੱਪਰ ਐਨ ਬਿਲਕੁਲ ਗਰਾਊਂਡ ਲੈਵਲ ਤੇ ਜਿਹੜੀਆਂ ਸੇਵਾਵਾਂ ਨਿਭਾਉਂਦਾ। ਤੁਹਾਡਾ ਵੀ ਤਹਿ ਦਿਲ ਤੋਂ ਧੰਨਵਾਦ, ਕਿਉਂਕਿ ਕਈ ਅਫਸਰ ਤਾਂ ਅਸੀਂ ਦੇਖਦੇ ਆ ਜਿਹੜੇ ਰੋਡਾਂ ਤੇ ਖੜ ਕੇ ਸਾਨੂੰ ਆਰਡਰ ਦੇ ਕੇ ਚੱਲ ਜਾਂਦੇ ਆ। ਬਹੁਤਾਤ ਬੰਦੇ ਇਦਾਂ ਹੀ ਆ ਭਾਜੀ, ਪਰ ਆ ਤੁਸੀਂ ਆ ਨਾਲ ਮੈਨੂੰ ਉਸੇ ਟਾਈਮ ਬਹਿ ਗਏ ਵੀ ਨਹੀਂ ਬਾਈ, ਮੈਂ ਨਾਲ, ਮੈਂ ਸੇਵਾ ਨਾਲ ਜ਼ਰੂਰ ਕਰਨੀ ਹੈ। ਧੰਨਵਾਦ ਤੁਹਾਡਾ ਬਾਈ ਜੀ ਬਹੁਤ ਬਹੁਤ। ਤੇ ਸਾਰਿਆਂ ਨੂੰ ਆਪਣਾ ਫਰਜ਼ ਸਮਝਣਾ ਚਾਹੀਦਾ। ਡਿਊਟੀਆਂ, ਜ਼ਿੰਮੇਵਾਰੀਆਂ ਉਹ ਇੱਕ ਅਲੱਗ ਚੀਜ਼ ਆ, ਇਨਸਾਨੀਅਤ ਇੱਕ ਅਲੱਗ ਚੀਜ਼ ਆ। ਇਨਸਾਨੀਅਤ ਦੇ ਨਾਤੇ ਸਾਨੂੰ ਇਹ ਸੇਵਾਵਾਂ ਕਰਨੀਆਂ ਚਾਹੀਦੀਆਂ। ਪਿੱਛੇ ਪਿੱਛੇ ਪਿੱਛੋਂ ਕਰੀਏ ਤੇ ਸਾਨੂੰ ਇਨਸਾਨੀਅਤ ਨਾਤੇ ਸਾਨੂੰ ਸੇਵਾਵਾਂ ਇੱਧਰ ਦੀ ਨਹੀਂ ਭਾਜੀ ਜਾਣੀ। ਇਹ ਘੱਟੋ ਘੱਟ 3 ਕੁ ਫੁੱਟ, 4 ਫੁੱਟ ਦਾ ਚਾਹੀਦਾ ਸਾਨੂੰ।
ਮੈਂ ਕਰ ਲਾਂਗਾ ਧੱਕਾ ਦਾ।
ਬਹੁਤ ਗਾਂਹ ਕਰਦਾ ਤੇ ਗਾਂਹ ਝੋਨਾ ਆ ਇਹ ਜ਼ਿਆਦਾ ਭਾਜੀ, ਇੱਥੇ ਅੱਗੇ ਫਸ ਗਈ ਸਾਡੀ ਬੋਟ।
ਤੇ ਇਹ ਚੀਜ਼ਾਂ ਸਾਨੂੰ ਕਰਨੀਆਂ ਚਾਹੀਦੀਆਂ। ਬਾਕੀ ਕਲਾਨੌਰ ਦੇ ਵਿੱਚ ਜੇ ਕੋਈ ਭਰਾ, ਕੋਈ ਵੀਰ ਇੱਥੇ ਫਸਿਆ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ, 9276200100, 9227200100 ਆ ਨੰਬਰ।
ਮੋਬਾਈਲ ਨੰਬਰ।
ਤੇ ਹੁਣ ਅਸੀਂ ਇੱਥੋਂ ਥੋੜਾ ਚਿਰ, ਜਿੰਨਾ ਚਿਰ ਨਹੀਂ ਆ ਕਰਕੇ, ਤੇ ਡੇਰਾ ਬਾਬਾ ਨਾਨਕ ਸਾਡੀ ਟੀਮ ਜਾਊਗੀ। ਪ੍ਰੋਬਲਮ ਇਹ ਆ ਰਹੀ, ਜਾਣਾ ਡੇਰਾ ਬਾਬਾ ਨਾਨਕ ਦੋ ਬੋਟਾਂ ਭੇਜ ਦੇਣੀਆਂ ਸੀ, ਪਰ ਇੱਥੋਂ ਟਰੈਕ ਕਰਕੇ ਪਾਣੀ ਜਿਹੜਾ ਘੱਟ ਆ ਤੇ ਉੱਥੋਂ ਗਾਂਹ ਸਾਨੂੰ ਟਰੈਲੀ ਦਾ ਇੰਤਜ਼ਾਮ ਕਰਨਾ ਪੈਣਾ ਜਾਂ ਗੱਡੀ ਦਾ। ਉਹ ਅਸੀਂ ਦੇਖਣ ਕਰਕੇ ਤਾਂ ਅਸੀਂ ਡੇਰਾ ਬਾਬਾ ਨਾਨਕ ਹੁਣ ਪਹੁੰਚਾਵਾਂਗੇ, ਜਿੱਥੇ ਸੇਵਾਵਾਂ ਜਿਹੜੀਆਂ ਉੱਥੇ ਵੀ ਚੱਲਣਗੀਆਂ। ਆ ਭੈਣ ਦਾ ਮੋਬਾਈਲ ਵੱਜਦਾ, ਭੈਣ ਮੋਬਾਈਲ ਦੇ ਦਿਓ। ਤੇ ਇਹ ਭੈਣ ਰੈਸਕਿਊ ਕਰਕੇ ਭੈਣ ਨੂੰ ਲੈ ਕੇ ਆਏ ਆ ਤੇ ਭੈਣ ਸਾਡੀ ਨੂੰ ਤੇ ਹਸਪੀਟਲ ਲੈ ਕੇ ਹੁਣ ਪਹੁੰਚਾਇਆ ਜਾਊਗਾ।
ਇਹ ਤੁਹਾਡਾ manjot singh ਉਹ ਮੈਂ ਕਰਦਾ ਧੱਕਾ ਲਾ।
ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ।